ਕੌਡੀ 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 ਕੌਡੀ।
ਮੈਂ ਮਿੱਤਰੋ ਗੋਪੀ ਦਾ ਘੋੜਾ ਜਿੱਤ ਲਿਆ ਏਕਮ ਨੇ ਚੋਟੀ ਦਾ, ਫੈਨ ਹੋ ਗਿਆ ਉਹ ਮਿੱਤਰੋ ਮੈਂ ਗੋਪੀ ਦਾ। ਘੋੜਾ ਜਿੱਤ ਲਿਆ ਏਕਮ ਨੇ ਚੋਟੀ ਦਾ। ਨਾਲ ਰਹਿੰਦਾ ਉਸਤਾਦ ਲੋਕੀ ਕਰਦੇ ਨੇ ਯਾਦ, ਰਹਿੰਦਾ ਏ ਉਸਤਾਦ ਲੋਕੀ ਕਰਦੇ ਨੇ ਯਾਦ, ਤਾਈਂ ਦੂਰ ਦੂਰ ਤੱਕ ਦੋਵੇਂ ਛਾਏ ਨੇ। ਜਿਹੜੇ ਚੋਟੀ ਦੇ ਨੇ ਪਹਿਲਵਾਨ ਮਿੱਤਰੋ, ਫਰੰਦੀਪੁਰੀਏ ਤੇ ਏਕਮ ਨੇ ਢਾਏ ਨੇ। ਜਿਹੜੇ ਚੋਟੀ ਦੇ ਨੇ ਪਹਿਲਵਾਨ ਸੱਜਣੋ, ਫਰੰਦੀਪੁਰੀਏ ਤੇ ਏਕਮ ਨੇ ਢਾਏ ਨੇ। ਜਦੋਂ ਲੱਗ ਜਾਂਦੇ ਚੈਨ ਵਿੱਚ ਆ ਗਏ ਬਈ, ਸੁੱਕਾ ਜਾਊ ਕੋਈ ਰੇਡ ਕਿਵੇਂ ਪਾ ਗਏ ਬਈ। ਜਦੋਂ ਲੱਗ ਜਾਂਦੇ ਚੈਨ ਵਿੱਚ ਆ ਗਏ ਬਈ, ਸੁੱਕਾ ਜਾਊ ਕੋਈ ਰੇਡ ਕਿਵੇਂ ਪਾ ਗਏ ਬਈ। ਕਦੀ ਲੱਗ ਜੇ ਉਸਤਾਦ, ਕਦੇ ਲੱਗ ਜਾਂਦਾ ਚੇਲਾ, ਲੱਗ ਜੇ ਉਸਤਾਦ ਕਦੇ ਲੱਗ ਜਾਂਦਾ ਚੇਲਾ, ਜੱਫੇ ਇੱਕ ਦੂਜੇ ਨਾਲੋਂ ਵੱਧ ਲਾਏ ਨੇ। ਜਿਹੜੇ ਚੋਟੀ ਦੇ ਨੇ ਪਹਿਲਵਾਨ ਮਿੱਤਰੋ, ਫਰੰਦੀਪੁਰੀਏ ਤੇ ਏਕਮ ਨੇ ਢਾਏ ਨੇ।
ਇਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।